ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਵੀਰ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਜੁਲਾਈ 2025, ਸਮਾਂ ਕੁ ਸਵੇਰ ਦੇ 8 ਵਜੇ ਦਾ ਜੀ। ਵੀਰ ਕੋਲ 6 ਮੱਝਾਂ ਵਿਕਾਊ ਆ ਜੀ, ਪਹਿਲੇ ਦੂਜੇ ਸੂਏ ਦੀਆਂ। ਇਹਨਾਂ ਦੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਤੁਹਾਨੂੰ ਸਾਰੀ ਜਾਣਕਾਰੀ ਇਹਨਾਂ ਦੀ ਜ਼ਰੂਰ ਸਾਂਝੀ ਕਰਦੇ ਆ ਜੀ। ਤੇ ਆਜੋ ਜੀ, ਕਰਦੇ ਆ ਜੀ ਗੱਲਬਾਤ ਸ਼ੁਰੂ ਵੀਰ ਨਾਲ। ਤੇ ਵੀਰ ਦਾ ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ। ਹੋਰ ਜੀ ਵੀਰ ਜੀ, ਕੀ ਹਾਲ ਚਾਲ?
ਵਧੀਆ ਜੀ। ਪਹਿਲਾਂ Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇੱਕ ਬੇਨਤੀ ਆ ਵੀ ਕਿਸੇ ਨੇ ਵੀਡੀਓ ਬਣਾਉਣੀ ਹੋਵੇ Thatha Dairy Farm ਤੇ, ਤੇ ਵੀਰ ਨਾਲ ਕੰਟੈਕਟ ਕਰੇ।
ਹਾਂਜੀ, ਹਾਂਜੀ ਜ਼ਰੂਰ।
ਤੇ ਕੋਈ ਗੱਲ ਨਹੀਂ, ਵੀਰ ਨੂੰ ਵੀ ਆਪਾਂ ਇਹੋ ਬੇਨਤੀ ਕਰਦੇ ਹਾਂ ਵੀ ਜਿਹੜਾ ਭੈਣ ਭਰਾ ਕੋਈ ਨਵਾਂ ਜੁੜਦਾ, ਇਹ ਨਹੀਂ ਵੀ ਵਪਾਰੀ, ਘਰ ਵਾਲਾ ਵੀ ਹੋਵੇ ਤੇ ਕੋਈ ਲੈਸ ਰੇਟ ਦੇ ਵਿੱਚ ਉਹਦੀ ਵੀਡੀਓ ਬਣਾਉਣੀ ਆ, ਜਿਹੜਾ ਚਲੋ ਡੰਗਰ ਉਹਦਾ ਵਿਕਦਾ ਹੋ ਜੇ।
ਹਾਂਜੀ ਹਾਂਜੀ,
ਤੇ ਬਾਕੀ ਇਹ ਬੇਨਤੀ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਜੀ।
ਹਾਂਜੀ ਹਾਂਜੀ।
ਹਾਂਜੀ। ਤੇ
ਤੇ ਅੱਜ ਕੀ ਵਰਿਆਮ ਜੀ ਲੈ ਕੇ ਆਏ ਜੀ?
ਅੱਜ 6 ਨਗ ਆ ਜੀ ਆਪਣੇ ਤੋਂ, ਇੱਕ ਨੀਲੀ ਰਾਵੀ ਦੀ ਆ ਤੇ 5 ਮਹੀਆਂ ਬਿਨਾਂ ਬੱਚਿਆਂ ਤੋਂ।
ਅੱਛਾ ਜੀ, 6 ਨਗ ਆ।
ਹਾਂਜੀ ਹਾਂਜੀ। ਨੀਲੀ ਰਾਵੀ ਦੀ ਜਿਹੜੀ ਮਹੀਂ ਉਹ ਤੋਕੜ ਗੱਭਣ ਆ ਜੀ, ਪਹਿਲੇ ਸੂਏ ਝੋਟੀ ਜੇ ਤੇ ਮੂੰਹੋਂ ਛਿੱਗੀ।
ਅੱਛਾ ਜੀ। ਹਾਂਜੀ,
ਤੇ ਬਾਕੀ ਚਲੋ ਜਿੱਦਾਂ ਜਿੱਦਾਂ ਡਿਟੇਲ ਹੋਈ ਆਪਾਂ ਦੱਸ ਦੇਣੀ ਭੈਣ ਭਰਾਵਾਂ ਨੂੰ ਸਾਰਾ ਕੁਝ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ। ਬਾਕੀ ਇਹ ਬੇਨਤੀ ਹੈ, ਇੱਕ ਹੋਰ ਬੇਨਤੀ ਆ ਵੀ ਜਿਹੜਾ ਕੋਈ ਡੰਗਰ ਲੈਣਾ ਵੀਡੀਓ ਦੇ ਵਿੱਚ ਆਪਦਾ ਪਸੰਦ ਕਰਕੇ ਪਰਿਵਾਰ ਦੇ ਵਿੱਚ ਬਹਿ ਕੇ ਫਿਰ ਆਪਾਂ ਨੂੰ ਸਾਈ ਪਾਓ ਤੇ ਆਪਦੀ ਘਰੇ ਆ ਕੇ ਤਸੱਲੀ ਕਰ ਲਓ।
ਹਾਂਜੀ ਹਾਂਜੀ, ਤਸੱਲੀ ਕਰਕੇ ਲੈ ਕੇ ਜਾਓ, ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਕੋਈ ਗੱਲ ਹਾਂਜੀ ਜ਼ਰੂਰ ਜੀ।
ਤੇ ਕਰੀਏ ਜੀ ਵੀਡੀਓ ਸ਼ੁਰੂ? ਚਲੋ ਜੀ, ਤੇ ਪਹਿਲੇ ਨਗ ਤੋਂ ਕਰੀਏ ਸ਼ੁਰੂ ਆਪਾਂ।
ਇਹ ਭਾਈ ਸੂਆ ਪਹਿਲਾਂ ਝੋਟੀ ਦਾ, ਮੂੰਹੋਂ ਛਿੱਗੀ ਜੀ ਤੇ ਇਹਨੂੰ ਗੱਭਣ, ਹਾਂ ਇਹਨਾਂ 4.5 4 ਮਹੀਨਿਆਂ ਦੀ ਗੱਭਣ ਆ।
ਹਾਂਜੀ, ਮੂੰਹੋਂ ਛਿੱਗੀ, ਸੂਆ ਪਹਿਲਾ। ਅੱਛਾ ਜੀ।
ਤੇ ਜੇ ਦੁੱਧ ਦੀ ਗੱਲ ਕਰੀਏ, ਦੁੱਧ ਮੰਨ ਲਓ ਕੋਈ 5 ਲੀਟਰ ਹੀ ਮਾਲਕਾਂ ਦੇ ਕਹਿਣ ਮੁਤਾਬਕ, ਤੇ ਚੈੱਕ ਆਪਾਂ ਕਰਾਈ ਆਪ, ਆਪਣੀ ਚੈੱਕ ਪਾਸ ਤਸੱਲੀ ਆ, ਚੈੱਕ ਕਰਾਇਆ ਤੁਹਾਨੂੰ ਲੀਟਰ ਖਾਣਾ ਡੰਗਰ ਦੁੱਧ ਕਰ ਵੀ ਸਕਦਾ, ਕੋਈ 4 ਲਾ ਕੇ ਸੌਦਾ ਕਰ ਲਿਆ ਆਪਣੇ।
ਹਾਂਜੀ, ਅੱਛਾ ਜੀ, ਅੱਛਾ ਜੀ, ਤਸੱਲੀ ਪੂਰੀ ਹੈ ਜੀ। ਅੱਛਾ ਜੀ, 4 ਲੱਖ ਸੌਦਾ ਕਰ ਲੈ।
ਹਾਂਜੀ ਹਾਂਜੀ ਹਾਂਜੀ। 4.5 ਦੀ ਗੱਭਣ ਆ, ਕੋਈ 4 ਦੀ ਕਰਕੇ ਕਰ ਲਿਆ।
ਠੀਕ ਹੈ ਜੀ, ਨੀਲੀ ਰਾਵੀ ਨਸਲ।
ਹਾਂਜੀ ਹਾਂਜੀ, ਨੀਲੀ ਰਾਵੀ।
ਹਾਂਜੀ ਪੂਰੀ।
ਹਾਂਜੀ।
ਤੇ ਖੋਲੋ ਜੀ ਇਹਨੂੰ ਮਾੜਾ ਜਿਹਾ, ਕਰੋ ਜੀ ਚੈੱਕ।
ਲਓ ਜੀ ਜ਼ਰੂਰ।
ਲਓ ਜੀ, ਕਰੋ ਜੀ ਚੈੱਕ, ਨੀਲੀ ਰਾਵੀ ਨਸਲ।
ਪੂਰਾ ਭਾਜੀ ਪ੍ਰਿੰਟ ਐ, ਪੂਰਾ ਨੀਲੀ ਰਾਵੀ ਜੀ।
ਹਾਂਜੀ, ਟਿਕ ਮਾਰਕ ਕਰੋ ਜੀ ਚੈੱਕ।
ਹਾਂਜੀ, ਪੂਰੀ ਠੰਡੀ ਸੀਲ ਜੀ।
ਪੂਰੀ ਸੀਲਸ ਲੱਗ ਗਿਆ।
ਹਾਂਜੀ ਹਾਂਜੀ, ਵਧੀਆ ਜੀ, ਇੱਕ ਨੰਬਰ।
ਚਵਾਈ ਚੂਈ ਥਣ ਥੁਣ ਕਿਵੇਂ ਆ ਜੀ ਪ੍ਰਤਾਪ ਜੀ? ਇੱਕ ਨੰਬਰ ਪੂਰੇ।
ਹਾਂਜੀ
ਠੀਕ ਹੈ ਜੀ, ਘੁਮਾਓ ਜੀ ਇਹਨੂੰ ਇੱਧਰ ਨੂੰ, ਕਰੋ ਫੇਸ ਇਹਨੂੰ। ਲਓ ਜੀ, ਕਰੋ ਚੈੱਕ, ਨੀਲੀ ਦੇ ਵਿੱਚ।
ਭਾਜੀ ਫੇਰ ਹਾਂ ਥੋੜਾ ਨਾ ਕੈਮਰੇ ਤੋਂ ਡਰਦੀ।
ਕੈਮਰੇ ਤੋਂ ਡਰਦੀ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਘਰੋਂ ਘਰੋਂ ਹੀ ਡੰਗਰ ਕੱਢਿਆ ਨਾ, ਥੋੜਾ ਕੈਮਰੇ ਤੋਂ ਡਰਦੀ।
ਹਾਂਜੀ, ਕੋਈ ਗੱਲ ਨਹੀਂ, ਹੋ ਜਾਂਦਾ ਵਾ।
ਫੇਰ ਡਿਟੇਲ ਦੇ ਦਈਏ, ਸੂਆ ਪਹਿਲਾ ਇਹ,
ਸੂਆ ਪਹਿਲਾ,
ਮੂੰਹ ਛਿੱਗੀ ਤੇ ਦੁੱਧ ਜਿਹੜਾ ਵਾ ਇਹਦੇ ਥੱਲੇ ਹੈਗਾ ਜੀ 5, ਕੋਈ 4 ਲਾ ਕੇ ਚੱਕ ਚੁੱਕ ਰਾਂ ਲੀਟਰ ਖੰਡ ਕੱਢ ਸਕਦਾ ਡੰਗਰ।
ਮੂੰਹੋਂ ਛਿੱਗੀ ਹੈ ਜੀ। ਤੇ ਕਿੰਨਾ ਚਿਰ ਹੋ ਗਿਆ? ਹਾਂਜੀ,
ਕੋਈ 4 ਕਰਕੇ ਸੌਦਾ ਕਰ ਲੇ। ਤੇ ਜਿਹੜੀ ਗੱਭਣ ਆ 4.5 ਮਹੀਨਿਆਂ ਦੀ ਆ, ਚੌਂ ਦੀ ਲਾ ਲੇ, ਚੌਂ ਦੀ ਲਾ ਲੇ।
4.5 ਮਹੀਨੇ ਦੀ ਗੱਭਣ ਹੈ, ਚੈੱਕ ਪਾਸ।
ਹਾਂਜੀ, ਬਾਕੀ ਇਹ ਜੇ ਚਲੋ ਆਪਾਂ ਨੀ ਦੱਸਣਾ, ਭੈਣ ਭਰਾਵਾਂ ਦੇ ਸਾਹਮਣੇ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਏਡੀ ਝੋਟੀ ਸੱਜਰ ਲੈਣ ਜਾਈਏ ਨਾ ਤੇ 1.25 ਲੱਖ ਤੋਂ ਘੱਟ ਨਹੀਂ ਮਿਲਣੀ ਭਾਜੀ। ਹਾਂਜੀ ਹਾਂਜੀ, ਪੂਰੀ ਜੰਮੀ ਪਲੀ ਆ ਝੋਟੀ, ਕਿਸੇ ਗੱਲੋਂ ਵੀ ਕਸਰ ਨਹੀਂ ਹੈਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਆਪਣੇ ਮੁੱਲ ਤੁਹਾਨੂੰ ਪਤਾ ਜਾਇਜ਼ ਹੁੰਦੇ ਆ, ਆਪਾਂ ਜਾਇਜ਼ ਹੀ ਭਾਅ ਕਰਨਾ, ਜਾਇਜ਼ ਲਈ ਜਾਇਜ਼ ਹੀ ਦੇ ਦੇਣੀ ਆਪਾਂ।
ਹਾਂਜੀ, ਤੇ ਕਰੀਏ ਜੀ ਫਿਰ ਰੇਟ ਦੀ ਵੀ ਗੱਲਬਾਤ ਸ਼ੁਰੂ ਆਪਾਂ।
ਰੇਟ ਭਾਜੀ ਕਰ ਦਈਏ 75,000 ਚ ਪਹੁੰਚ ਇਹਦੀ।
ਆਪਾਂ ਇੱਕੋ ਰੇਟ ਦੱਸਣਾ ਜੇ ਭਰਾਵਾਂ ਨੂੰ ਸਾਰਿਆਂ ਨੂੰ। ਤੇ
ਭਾਜੀ ਸਾਰੇ ਸਾਰੇ ਵਾਢੇ ਵੱਢ ਕੇ, ਕਸਾਈ ਵਾਲਾ ਮੁੱਲ ਨਹੀਂ ਜੇ, ਭਾਵੇਂ ਮੁੱਲ ਕੋ ਕਰਾ ਲੇ 70 75 ਕਰਾ ਲੇ 80 ਕਰਾ ਲੇ, 65,000 ਦੇ ਵਿੱਚ ਪਹੁੰਚ ਕਰਨੀ ਆਪਾਂ 100 ਕਿਲੋਮੀਟਰ ਤੱਕ।
ਹਾਂਜੀ ਹਾਂਜੀ, 65,000 ਦੇ ਵਿੱਚ ਪਹੁੰਚ 100 ਕਿਲੋਮੀਟਰ।
ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ ਫਿਰ 62,000 ਦੀ ਮਹੀਂ ਲੈ ਜੇ ਆਪਣੇ ਤੋਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਮਹਿ ਦੇ ਹਿਸਾਬ ਨਾਲ ਵੇਖ ਲਓ ਤੁਸੀਂ, ਪੂਰਾ ਪ੍ਰਿੰਟ ਜੇ ਨੀਲੀ ਦਾ ਵਿੱਚ ਆ, ਬਾਕੀ ਹੈਗੀ ਨਵੀਂ ਆ, ਕੋਈ ਆਪਾਂ ਕੋਈ ਜ਼ਿਆਦਾ ਭਾਅ ਨਹੀਂ ਜੀ ਇਹਦਾ ਕੀਤਾ।
ਹਾਂਜੀ ਹਾਂਜੀ ਹਾਂਜੀ, ਜਾਂ
ਚਲੋ ਜਿਹੜਾ ਕੋਈ ਸੱਜਣ ਲੈ ਜਾਊਗਾ, ਜਿਆਦੀ ਨਹੀਂ ਆਪਾਂ ਆਂਦੇ, ਜੇ ਇੱਕ ਦੋ ਸੂਏ ਪੀ ਵੀ ਲਵੇ ਤੇ ਫੇਰ ਮਹੀਂ ਜਿਹੜੀ ਆ 1.5 ਲੱਖ ਦੀ ਆ, ਤੇ ਨਹੀਂ ਤੇ ਲੱਖੋਂ ਬਾਹਰ ਆ ਜੀ, 1.25 ਲੱਖ ਦੀ ਮਹੀਂ ਆ ਜੇ ਲੈਣ ਜਾਈਏ ਕੋਈ।
ਹਾਂਜੀ, ਠੀਕ ਹੈ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਕਿੰਨਾ ਜੀ ਰੇਟ? 65,000।
ਹਾਂ 65,000 ਰੇਟ ਹੈ ਜੀ, 65,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ, ਤੇ ਜੇ ਕੋਈ ਗੱਡੀ ਆਪਦੀ ਲਿਆਵੇ ਤੇ 62,000 ਦੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਚਲੋ ਜੀ ਅਗਲੇ ਨਗ ਤੇ ਚਲੀਏ ਜੀ ਆਪਾਂ। ਦੂਸਰਾ ਨਗ,
ਅੱਗੇ ਭਾਜੀ ਸੂਆ ਦੂਜਾ ਝੋਟੀ, ਸੂਈ ਨੂੰ ਇਹਨੂੰ ਕੋਈ ਭਾਜੀ ਕੋਈ ਮਹੀਨੇ ਤੋਂ ਉੱਤੇ ਲਾ ਲਓ, ਬਾਕੀ ਭੈਣ ਭਰਾਵਾਂ ਦੇ ਗੜੀ ਆ, ਕੋਈ ਡੇਢ ਲਾ ਲੇ, ਕੋਈ ਦੋ ਲਾ ਲੇ ਭਾਵੇਂ।
ਸੂਆ ਦੂਸਰਾ ਝੋਟੀ ਹੈ। ਅੱਛਾ ਜੀ, ਹਾਂਜੀ, ਠੀਕ ਹੈ ਜੀ।
ਤੇ ਇਹ ਆ ਵੀ ਬਣੀ ਨਹੀਂ ਜੇ ਮਾਲਕਾਂ ਦੇ ਕਹਿਣ ਮੁਤਾਬਕ।
ਅੱਛਾ ਜੀ,
ਤੇ ਇਹਦੇ ਥੱਲੇ ਦੁੱਧ 8 ਲੀਟਰ ਆ, ਮਿਲਦੀ ਪਹਾੜੇ ਤੇ, ਬੱਚਾ ਨਹੀਂ ਹੈਗਾ।
ਠੀਕ ਹੈ ਜੀ। ਵਿਖਾਓ ਜੀ ਖੋਲ ਕੇ ਇਹਨੂੰ।
ਹਾਂਜੀ,
ਤੇ ਥਣ ਥੁਣ ਕਿਵੇਂ ਚਵਾਈ ਚੂਈ ਦੇ ਵਿੱਚ ਕਿਵੇਂ?
ਵਧੀਆ ਭਾਜੀ, ਚੋਣ ਇੱਕ ਨੰਬਰ ਹੈ ਜੀ।
ਮੋਹਰਾ ਚ ਆਉਂਦੀ ਹੈ ਨਾ ਪਿਓਰ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਕਰੋ ਚੈੱਕ।
ਆਪਾਂ ਹਰ ਵੀਡੀਓ 'ਚ ਜ਼ਿਕਰ ਕਰਦੇ ਆਂ ਵੀ ਮਾਲ ਨਾ ਆਇਆ ਹੁਣੇ ਹੀ, ਤੇ ਆਪਣਾ ਚਾਰ ਚੂਰ ਹੁੰਦਾ ਤਾਂ ਕਰਕੇ ਡੰਗਰਾਂ ਥੋੜੇ ਇੱਕ ਉੱਪਰੇ ਥਾਂ ਦਾ ਵੀ ਡੰਗਰ ਕਰਦੇ ਆ ਜੀ ਥੋੜਾ ਜਿਹਾ।
ਹਾਂਜੀ, ਕਰ ਜਾਂਦੇ ਕਰ ਜਾਂਦੇ।
ਦੂਜੇ ਥਾਂ ਭਾਜੀ ਬੰਦੇ ਬਦਲ ਜਾਣੇ ਆ, ਥਾਂ ਵੀ ਪੱਠੇ ਵੀ ਸਾਰਾ ਕੁਝ ਬਦਲ ਜਾਂਦਾ।
ਹਾਂਜੀ ਹਾਂਜੀ ਹਾਂਜੀ, ਖਿਲਾਰ ਲਓ ਜੀ ਇੱਥੇ ਨੂੰ ਮਾੜਾ
ਹਾਂਜੀ ਹਾਂਜੀ ਹਾਂਜੀ, ਲਓ ਜੀ, ਉਹ ਤਾਂ ਹੈਗੀ ਸੀਲਸ ਲੱਗ ਗਿਆ।
ਐ ਪੂਰੀ ਪੂਰੀ।
ਹਾਂਜੀ ਹਾਂਜੀ, ਪੂਰੀ ਸੀਲਸ ਲੱਗ ਗਿਆ ਜੀ।
ਲਓ ਜੀ, ਪਿਓਰ ਮੋਹਰਾ ਜੀ।
ਹਾਂ,
ਤੇ ਕਰੋ ਚੈੱਕ ਵੀਰ ਜੀ, ਮਾੜਾ ਜਿਹਾ ਰੋਕਿਓ ਇਹਨੂੰ।
ਲਓ ਜੀ
ਲਓ ਜੀ, ਥਣ ਥੁਣ ਵੀ ਕਰੋ ਚੈੱਕ। ਫੇਰ ਡਿਟੇਲ ਦੇ ਦਿਓ ਵੀਰ ਜੀ ਇਹਦੀ।
ਭਾਜੀ, ਸੂਆ ਦੂਜਾ ਜੇ, ਦੁੱਧ 8 ਲੀਟਰ ਜੇ, ਸੂਈ ਨੂੰ 1.5 ਮਹੀਨਿਆਂ, ਦੋ ਭੈਣ ਭਰਾਵਾਂ ਦੇ ਗਾੜੀ ਦੋ ਹੀ ਲਾ ਲੇ ਭਾਵੇਂ ਕੋਈ, ਬੱਚਾ ਨਹੀਂ ਹੈਗਾ।
ਸੂਆ ਦੂਸਰਾ। ਅੱਛਾ ਜੀ, 2 ਮਹੀਨੇ ਹੋਏ ਸੂਈ ਨੂੰ,
ਹਾਂ, ਬੱਚਾ ਨਹੀਂ ਹੈਗਾ ਤੇ ਦੁੱਧ 8 ਲੀਟਰ ਜੀ।
ਦੁੱਧ 8 ਲੀਟਰ ਮਿਲਦੀ ਪਹਾੜੇ ਤੇ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ।
ਲਓ ਜੀ, ਕਰੋ ਚੈੱਕ। ਤੇ ਰੇਟ ਦੀ ਵੀ ਗੱਲਬਾਤ ਕਰ ਲਈਏ ਜੀ ਆਪਾਂ।
ਰੇਟ ਭਾਜੀ ਛੋਟੇ ਛੋਟੇ ਹੋਣੇ ਅੱਜ, ਉਹ ਵੀ ਆਪਾਂ ਮਾਲ ਵੇਚਣਾ ਹੁੰਦਾ।
ਹਾਂਜੀ ਹਾਂਜੀ
ਉਦਣ ਹੀ ਡੰਗ ਆਪਣੇ ਤੋਂ 6, ਚਲੋ ਇਹ ਆ ਵੀ ਇੱਕ ਇੱਕ ਡੰਗਰੀ ਮਹਾਂ ਦਿੱਤਾ ਜਾਂਦਾ ਹਰ ਕਿਸੇ ਨੂੰ।
ਹਾਂਜੀ
ਤੇ ਬਾਕੀ ਇਹ ਆਪਾਂ ਬੇਨਤੀ ਕਰਦੇ ਆਂ ਵੀ ਜਦੋਂ ਵੀ ਕਿਸੇ ਤੇ ਤੀਕਰ ਆਪਣੀ ਵੀਡੀਓ ਪੁੱਜਦੀ ਹੁੰਦੀ ਹੈ ਨਾ, ਕਈਆਂ ਭੈਣ ਭਰਾਵਾਂ ਪਹਿਲੋਂ ਫੋਨ ਲਾਇਆ ਹੁੰਦਾ, ਤੇ ਉਦੋਂ ਆਪਣੇ ਨਾਲ ਕੰਟੈਕਟ ਕਰ ਲਿਆ ਕਰੋ, ਬਾਅਦ ਚ ਡੰਗਰ ਵਿਕ ਜਾਂਦਾ ਭਾਜੀ।
ਹਾਂਜੀ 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 ਹਾਂਜੀ, ਵਿਕ ਜਾਂਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹਦਾ ਭਾਜੀ ਆਪਾਂ ਕੋਈ ਮੁੱਲ ਜ਼ਿਆਦਾ ਨਹੀਂ ਕਰਨਾ।
ਤੇ ਦੱਸੋ ਜੀ ਫਿਰ ਰੇਟ ਇਹਦਾ। ਹਾਂਜੀ
ਇਹ ਆਪਾਂ ਜਿਹੜੀ ਜੈਸ ਨੂੰ ਆ ਨਾ, ਆ ਮਿਲਕ ਵੈਨ ਵੇਖੋ ਮੈਂ ਦੀ ਤੁਸੀਂ ਕੱਢੀ ਆ, ਤੇ ਇਹਦੀ ਆਪਾਂ ਪਹੁੰਚ ਕਰਨੀ ਆ 53,000 ਦੇ ਵਿੱਚ,
ਹਾਂਜੀ, ਲਓ ਜੀ ਕਰੋ। ਪਹੁੰਚ 53,000 ਦੇ ਵਿੱਚ।
ਪਹੁੰਚ 53,000 ਦੇ ਵਿੱਚ। ਤੇ ਉਦਾਂ ਜੇ ਕੋਈ ਗੱਡੀ ਆਪਦੀ ਲਿਆਵੇ ਤੇ ਜੈਸ ਨੂੰ ਜਿਹੜੀ 50,000 ਦੀ ਦੇਣੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ
ਯੈਸ ਨੋ 50,000 ਦੀ ਤੇ ਪਹੁੰਚ 53,000 ਦੇ ਵਿੱਚ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ। ਤੇ ਕਿਵੇਂ ਚਵਾਈ ਚੂਈ ਓਕੇ ਹੈ ਜੀ?
ਇੱਕ ਨੰਬਰ ਹੈ ਜੀ, ਆਪਣੇ ਘਰੇ ਕੋਈ ਠਾਰ ਠਾਰ ਕਰੇ ਜਿੱਦਾਂ ਮਰਜੀ।
ਸੀਲ ਸਲੱਗ ਪੂਰੀ।
ਹਾਂਜੀ, ਪੂਰੀ ਤਸੱਲੀ ਕਰਕੇ ਕਰੇ ਜਿੱਦਾਂ ਮਰਜੀ।
ਠੀਕ ਹੈ ਜੀ। ਤੇ ਚਲੋ ਜੀ ਅਗਲੇ ਨਗ ਤੇ ਚੱਲਦੇ ਹਾਂ ਜੀ। ਦਿਓ ਜਾਣਕਾਰੀ ਇਹਦੀ।
ਇਹ ਵੀ ਭਾਜੀ ਸੂਆ ਦੂਜਾ ਜੀ, ਇਹਨੂੰ ਸੂਈ ਨੂੰ ਜਿਹੜਾ ਵਾ ਕੋਈ ਮਹੀਨਾ ਕੁ ਹੋਇਆ ਜੀ, ਤੇ ਦੁੱਧ ਦੇ ਥੱਲੇ ਵੀ 7 ਲੀਟਰ ਆ,
ਸੂਆ ਦੂਸਰਾ ਜੀ, ਮਹੀਨਾ ਕੁ ਹੋ ਗਿਆ ਸੂਈ ਨੂੰ। ਆ ਮਾੜਾ ਕਰਿਓ ਇਹਨੂੰ ਇੱਧਰ। ਅੱਛਾ ਜੀ,
ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਆਓ ਜੀ ਖੋਲ ਕੇ।
ਲਓ ਜੀ,
ਲਓ ਜੀ, ਫੇਸ ਕਰੋ ਜੀ ਚੈੱਕ। ਕਿਵੇਂ ਸੀਲ ਸਲੱਗ, ਚਵਾਈ ਚੂਈ ਦੇ ਵਿੱਚ ਥਣ ਕਿਵੇਂ?
ਵਧੀਆ ਭਾਈ, ਚੋਣ ਇੱਕ ਨੰਬਰ ਹੈ, ਵਧੀਆ ਵਧੀਆ ਜੀ, ਇੱਕ ਨੰਬਰ ਚੋਣ, ਚੋਣ ਨਹੀਂ ਮਾੜੀ।
ਥਣ ਥੁਣ ਚਾਰੇ ਓਕੇ ਆ? ਲਓ ਜੀ, ਕਰੋ ਚੈੱਕ।
ਬਾਕੀ ਹੈਗੀ ਵੀ ਉਦਾਂ ਵੀ ਸੀਲ ਸਲੱਗ ਐਨ ਪੂਰੀ ਵੇਖੋ।
ਐ ਪੂਰੀ ਫੇਸ ਕੁਆਲਿਟੀ ਕਰੋ ਚੈੱਕ।
ਹਾਂਜੀ, ਪਿਓਰ ਮੋਹਰਾ ਜੀ।
ਤੇ ਰੋਕ ਲਿਓ ਵੀਰ ਜੀ, ਰੋਕ ਲਿਓ ਮਾੜਾ ਜਿਹਾ ਇੱਕ ਮਿੰਟ। ਲਓ ਜੀ, ਡਿਟੇਲ ਫਿਰ ਤੋਂ ਵੀਰ ਜੀ ਇਹਦੀ ਸਾਂਝੀ ਕਰ ਦਿਓ।
ਭਾਜੀ ਸੂਆ ਦੂਜਾ ਜੇ ਤੇ ਸੂਈ ਨੂੰ ਮਹੀਨਾ ਆਇਆ ਜੇ, ਦੁੱਧ 7 ਲੀਟਰ ਆ ਤੇ ਮਿਲਦੀ ਭਾੜੇ ਤੇ, ਬੱਚਾ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ।
ਥਣ ਥੁਣ ਚੈੱਕ ਕਰ ਲਓ ਮਿੱਤਰੋ, ਬਾਕੀ ਡਿਟੇਲ ਵੀਰ ਨੇ ਸਾਂਝੀ ਕਰਤੀ ਹੈ। ਤੇ ਵੀਰ ਜੀ ਕੀ ਰੇਟ ਕੀ ਕਰਦੇ ਜੀ ਇਹਦਾ?
ਰੇਟ ਭਾਜੀ ਕਰ ਦਈਏ 60 ਚ ਪਹੁੰਚ ਇਹਦੀ।
ਨਹੀਂ, ਜਾਇਜ਼ ਜਾਇਜ਼ ਕਰਨਾ ਆਪਾਂ, ਹਾਂ ਨਾ ਵਾਲਾ ਰੇਟ, ਹਾਂ ਨਾ ਵਾਲਾ ਰੇਟ ਕਰਨਾ ਜੀ।
ਹਾਂਜੀ ਹਾਂ ਨਾ, ਰੇਟ ਆਪਾਂ ਐਤਕੀ ਨਾ ਛੋਟੇ ਛੋਟੇ ਰੱਖਣੇ ਭਾਜੀ, ਬਿਲਕੁਲ ਹੀ ਹੱਸਣ ਦਾ। ਚਲੋ ਤੁਹਾਨੂੰ ਇਹਦੀ 50,000 ਦੇ ਵਿੱਚ ਪਹੁੰਚ ਕਰਨੀ ਜੀ ਆਪਾਂ 100 ਕਿਲੋਮੀਟਰ ਤੱਕ,
50,000 ਦੇ ਵਿੱਚ ਪਹੁੰਚ ਕਰਨੀ ਹੈ 100 ਕਿਲੋਮੀਟਰ।
ਤੇ ਜੇ ਕੋਈ ਗੱਡੀ ਆਪਦੀ ਲੈ ਆਵੇ ਤਾਂ 47,000 ਦੀ ਜੈਸ ਨੂੰ।
ਠੀਕ ਹੈ, 47,000 ਦੀ ਐਸ ਨੋ।
ਹਾਂਜੀ ਹਾਂਜੀ।
ਠੀਕ ਹੈ ਜੀ।
ਜ਼ਿਆਦਾ ਜੀ ਭਾਅ ਜੇ ਵੀ।
ਨਹੀਂ, ਵੇਖ ਲਓ, ਕਰਨਾ ਘੱਟ ਵੱਧ।
ਨਹੀਂ ਜੀ, ਹੁਣ ਤੇ ਆਪਾਂ ਲਾਹ ਤਾ ਸਾਰਾ ਕੁਝ ਤੇ ਸਾਰੇ ਵਾਢੇ ਵੜਤੇ ਆਪਾਂ।
ਠੀਕ ਹੈ ਜੀ।
ਹਾਂਜੀ।
ਉਹ ਤੁਹਾਡੀ ਮਰਜ਼ੀ ਹੈ ਜੀ। ਚਲੋ ਜੀ ਅਗਲੇ ਨਾਲ ਤੇ।
ਨਹੀਂ ਕੋਈ ਨਹੀਂ, ਚਲੋ ਜੀ, ਇਹ ਆ ਵੀ ਗੱਲ ਉਨੀ ਕੁ ਕਰੀ ਹੋਵੇ ਨਾ ਤੇ ਲੈਣ ਵਾਲੇ ਨੂੰ ਸੌਖਾ ਹੋ ਜਾਂਦਾ ਗਾੜੀ।
ਹਾਂਜੀ, ਚੌਥਾ ਨਾ ਗਿਆ ਜੀ।
ਹਾਂਜੀ, ਇਹ ਭਾਜੀ ਸੂਆ ਇਹ ਵੀ ਘਰ ਵਾਲਿਆਂ ਦੇ ਕਹਿਣ ਮੁਤਾਬਕ ਤੇ ਪਹਿਲਾ ਆਂਦੇ ਪਾ ਕੇ ਸੂਈ, ਚਲੋ ਭੈਣ ਭਰਾਵਾਂ ਦੇ ਗਾੜੀ ਬਾਕੀ।
ਅੱਛਾ ਜੀ। ਹਾਂਜੀ,
ਤੇ ਦੁੱਧ ਇਹਦੇ ਥੱਲੇ ਵੀ 8 ਲੀਟਰ ਆ ਮਹੀਂ ਥੱਲੇ, ਤੇ ਮਿਲਦੀ ਭਾੜੇ ਤੇ ਆ, ਬੱਚਾ ਨਹੀਂ ਹੈਗਾ।
ਠੀਕ ਹੈ ਜੀ।
ਤੇ ਸੂਈ ਨੂੰ ਇਹਨੂੰ ਵੀ ਇੱਥੇ ਕੋਈ ਉਹ ਆਂਦੇ ਆ ਵੀ ਮਹੀਨਾ ਡੇਢ ਮਹੀਨਾ ਆਇਆ, ਬਾਕੀ ਭੈਣ ਭਰਾਵਾਂ ਦੇ ਗਾੜੀ ਆ।
ਹਾਂਜੀ,
ਕੋਈ ਜਦੋਂ ਲਊਗਾ ਆਪਣੇ ਤੋਂ ਚੋਊਗਾ, ਉਹਨੂੰ ਆਪੇ ਪਤਾ ਲੱਗ ਜਾਣਾ।
ਠੀਕ ਹੈ ਜੀ।
ਹਾਂਜੀ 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 ਹਾਂਜੀ, ਨਹੀਂ ਕੋਈ ਗੱਲ ਹੀ ਨਹੀਂ।
ਬਾਕੀ ਤਸੱਲੀ ਕਰਕੇ ਹਨਾ ਖੜੇ ਜਿਹੜਾ ਵੀਰ ਭਰਾ। ਚਲੋ ਜੀ
ਬਾਕੀ ਪੂਰੀ ਜੰਮੀ ਪੜੀ ਮਹੀਂ ਆ, ਮਧਰੀਆਂ ਡੌਲੀਆਂ ਦੀ।
ਪ੍ਰਤਾਪ ਜੀ, ਰੋਕ ਲਿਓ ਇਹਨੂੰ ਇੱਥੇ।
ਲਓ
ਲਓ ਜੀ, ਕਰੋ ਚੈੱਕ। ਥਣ ਥੁਣ ਕਿਵੇਂ ਆ ਜੀ?
ਵਧੀਆ ਭਾਜੀ, ਚਵਾਈ ਇੱਕ ਨੰਬਰ
ਤੇ ਸੀਲ ਸਲੱਗ ਪੂਰੀ?
ਵਧੀਆ ਭਾਜੀ, ਜਿੱਦਾਂ ਮਰਜ਼ੀ ਬੱਚਾ ਚੋਵੇ ਭਾਵੇਂ ਕੋਈ।
ਲਓ ਜੀ, ਕਰੋ ਚੈੱਕ। ਡਿਟੇਲ ਵੀਰ ਜੀ ਫੇਰ ਤੋਂ ਸਾਂਝੀ ਕਰ ਦਿਓ ਜੀ।
ਤੇ ਭਾਜੀ ਸੂਆ ਘਰ ਵਾਲਿਆਂ ਦੇ ਕਹਿਣ ਮੁਤਾਬਕ ਤੇ ਪਹਿਲਾ ਪੱਕ ਕੇ ਸੂਈ ਆ, ਦੁੱਧ 8 ਲੀਟਰ ਆ, ਬੱਚਾ ਨਹੀਂ ਹੈਗਾ।
ਅੱਛਾ ਜੀ। ਹਾਂਜੀ।
ਤੇ ਸੂਈ ਨੂੰ ਕੋਈ ਡੇਢ ਕੁ ਮਹੀਨਾ ਆਇਆ ਜੇ, ਭਾਵੇਂ ਕੋਈ ਦੋ ਵਾਲੇ ਭੈਣ ਭਰਾ।
ਅੱਛਾ ਜੀ,
ਬਾਕੀ ਦੁੱਧ ਹੈਗਾ 8 ਲੀਟਰ ਥੱਲੇ, ਬੱਚਾ ਨਹੀਂ, ਮਿਲਦੀ ਭਾੜੇ ਤੇ ਚੋ ਕੇ ਖੜੇ ਜੀ ਆਪਣੇ ਘਰੇ ਕੋਈ ਜਿੱਦਾਂ ਮਰਜ਼ੀ।
ਠੀਕ ਹੈ ਜੀ।
ਹਾਂਜੀ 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 ਹਾਂਜੀ
ਤਸੱਲੀ ਕਰਕੇ ਹਨਾ ਜੀ ਆਪਦੀ। ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਭਾਜੀ ਡੇਢ ਕੁ ਮਹੀਨਾ ਵਾ, ਬਾਕੀ ਭੈਣ ਭਰਾਵਾਂ ਦੇ ਗਾੜੀ। ਜਦੋਂ ਗੱਲ ਇਹ ਆ ਆਪਾਂ ਦੱਸਤਾ ਜੀ, ਚਲੋ ਕੋਈ ਨਹੀਂ, ਉਹ ਨਹੀਂ ਗੱਲ ਕੋ ਆਪਦੀ ਮਰਜ਼ੀ ਕਰੇ,
ਹਾਂਜੀ ਹਾਂਜੀ
ਜਦੋਂ ਚੋਊ ਕੋਈ ਅਗਲਾ ਦੁੱਧ ਲਈ ਲੈਣੀ ਕਿ।
ਹਾਂਜੀ, ਉਹ ਤੇ ਗੱਲ ਹੈਗੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਥਣ ਥੁਣ ਕਰੋ ਜੀ ਚੈੱਕ। ਡਰਦੀ ਹੈ ਨਾ ਜੀ?
ਹਾਂਜੀ, ਉਹ ਥੋੜਾ ਡੰਗਰ ਚੱਕਦਾ ਦੂਜੇ ਥਾਂ ਨੂੰ।
ਐਨੂੰ ਕਰਿਓ ਮਾੜਾ ਜਿਹਾ ਇੱਧਰਲੀ ਸਾਈਡ ਨੂੰ।
ਲਓ ਜੀ,
ਲਓ ਜੀ, ਥਣ ਕਰੋ ਜੀ ਚੈੱਕ।
ਥੋੜਾ ਕੈਮਰੇ ਤੋਂ ਡਰਦੀ ਹੈ ਜੀ।
ਹਾਂਜੀ, ਕੈਮਰੇ ਤੋਂ ਡਰਦੀ। ਫੇਸ ਕੁਆਲਿਟੀ ਵੀ ਕਰ ਲਓ ਜੀ ਚੈੱਕ। ਤੇ ਕਰ ਲਈਏ ਰੇਟ ਦੀ ਆਪਾਂ ਗੱਲਬਾਤ।
ਹਾਂਜੀ ਹਾਂਜੀ, ਇਹ ਭਾਜੀ 53,000 ਦੇ ਵਿੱਚ ਜੇ ਪਹੁੰਚ ਕਰਨੀ ਹੈ, ਜੇ ਕੋਈ ਗੱਡੀ ਆਪਦੀ ਲਿਆਵੇ ਤੇ ਜੈਸ ਨੂੰ ਜਿਹੜੀ 50,000।
ਦੱਸੋ ਜੀ ਫਿਰ ਇਹਦਾ ਵੀ ਰੇਟ। ਅੱਛਾ ਜੀ, ਠੀਕ ਹੈ ਜੀ, 53,000 ਦੇ ਵਿੱਚ ਪਹੁੰਚ।
ਕੋਈ ਹਾਂਜੀ ਹਾਂਜੀ, ਕੋਈ ਆਪਣੇ ਕਸਾਈ ਵਾਲੇ ਰੇਟ ਨਹੀਂ ਹੋਣੇ, ਕੋਈ ਇਦਾਂ ਨਹੀਂ।
ਹਾਂਜੀ,
ਆ ਵੇਖੋ ਤੁਸੀਂ ਅਡਰ ਕੁਆਲਿਟੀ ਮੈਂ ਦੀ।
ਲਓ ਜੀ, ਆ ਕਰਿਓ ਪੂਛ ਚੁੱਕੇ ਮਾੜੀ।
ਥੋੜਾ ਜਿਹਾ ਨਾ ਝੱਕਦੀ ਆ।
ਹਾਂਜੀ, ਉਹ ਨਵੀਂ ਜਗ੍ਹਾ ਤੇ ਹੋ ਹੀ ਜਾਂਦਾ ਥੋੜਾ ਥੋੜਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ। ਬਾਕੀ ਮਿਲਣ ਮੁਲ ਤੋਂ ਨਹੀਂ ਕੋਈ ਸੀਲ ਸਲਾਗ ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ। ਦੁੱਧ ਕਿੰਨਾ?
ਦੁੱਧ 8 ਲੀਟਰ ਹੈ ਜੀ, 53,000 ਦੇ ਵਿੱਚ ਪਹੁੰਚ ਤੇ ਉਦਾਂ 50,000 ਦੀ ਜੱਸੀ,
ਅੱਛਾ ਜੀ, ਠੀਕ ਹੈ ਜੀ। 53,000 ਦੇ ਵਿੱਚ ਪਹੁੰਚ ਤੇ 50,000 ਚ ਹੀ ਇਸ ਨੂੰ।
ਉਦਾਂ 50,000, ਉਦਾਂ 50,000 ਦੀ ਜੇ ਕੋਈ ਕਿਰਾਇਆ ਕੱਟ ਕੇ।
ਠੀਕ ਹੈ ਜੀ। ਕਿਰਾਇਆ ਵੱਲ।
ਹਾਂਜੀ।
ਹਾਂਜੀ, ਠੀਕ ਹੈ ਜੀ। ਤੇ ਚਲੋ ਜੀ, ਅਗਲੇ ਨਗ ਤੇ ਚੱਲਦੇ ਹਾਂ ਜੀ।
ਇਹ ਭਾਈ ਸੂਆ ਦੂਜਾ, ਭੈਣਾਂ ਭਰਾਵਾਂ ਦੇ ਗਾੜੀ ਭਾਵੇਂ ਕੋਈ ਤੀਜਾ ਲਾ ਲੇ, ਸੂਆ ਦੂਜਾ ਹੀ ਆ।
ਅੱਛਾ ਜੀ।
ਤੇ
ਹਾਂ,
ਦੱਸਾਂ ਗੱਲ ਕੀ ਹੈ ਜੀ ਵੀ ਚਲੋ ਭੈਣ ਭਰਾਵਾਂ ਦੇ ਗਾੜੀ ਬਾਕੀ।
ਹਾਂਜੀ ਹਾਂਜੀ।
ਤੇ ਦੁੱਧ ਦੇ ਥੱਲੇ ਵੀ 8 ਲੀਟਰ ਆ, ਕੋਈ 7 ਲਾ ਕੇ ਸੌਦਾ ਕਰ ਲੇ।
ਅੱਛਾ ਜੀ। ਹਾਂਜੀ,
ਤੇ ਬੱਚਾ ਨਹੀਂ ਹੈਗਾ, ਸੂਈ ਨੂੰ ਇਹਨੂੰ 2 ਕੁ ਮਹੀਨੇ ਹੋਏ ਜੇ, 2.5।
ਠੀਕ ਹੈ ਜੀ।
ਤੇ ਮਿਲਦੀ ਏ ਭਾੜੇ ਤੇ ਆ।
ਮਿਲਦੀ ਪਹਾੜੇ ਤੇ ਹੈ ਜੀ।
ਹਾਂਜੀ,
ਤੇ ਕਿਵੇਂ ਚਵਾਈ ਚੂਈ, ਥਣ ਥੁਣ ਕਿਵੇਂ ਆ ਜੀ?
ਵਧੀਆ ਜੀ, ਚਵਾਈ ਇੱਕ ਨੰਬਰ।
ਇੱਕ ਨੰਬਰ ਪੂਰੇ ਚੌਵੇਂ ਥਣ ਓਕੇ ਆ ਜੀ।
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਲਿਆਓ ਜੀ ਇਹਨੂੰ ਖੋਲ ਕੇ।
ਕੋਈ ਜਿੱਦਾਂ ਮਰਜ਼ੀ ਚੋਵੇ ਜੀ, ਆਪਦਾ ਤਸੱਲੀ ਕਰੇ।
ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ।
ਆਪਣੇ ਤਾਂ ਯਾਰ ਕੀ ਭਾਅ ਉਦਾਂ ਨਹੀਂ ਤੇ ਵੱਧ ਆਪਾਂ ਬਾਜ਼ਾਰ ਦੇ ਹਿਸਾਬ ਨਾਲ ਚੱਲਣ ਦੇ, ਆਪਣੇ ਤੋਂ 50 ਅੰਦਰ ਦੇ ਭਾਅ ਵਾ।
ਹਾਂਜੀ।
ਤੇ ਜੇ ਕੋਈ ਪਹੁੰਚ ਕਰਾਵੇ 50 ਚ ਆ, ਤੇ ਉਦਾਂ ਹਿਸਾਬ ਲਾ ਲਓ ਵੀ ਜੇ ਕੋਈ ਗੱਡੀ ਆਪਦੀ ਲਿਆਵੇ ਤੇ 50 ਅੰਦਰ ਦੇ ਆ ਤੇ 50 ਦੇ।
ਅੱਛਾ ਜੀ। ਇਹਦਾ ਰੇਟ ਦੱਸਣ ਦਾ ਜੀ?
ਨਹੀਂ ਨਹੀਂ, ਉਦਾਂ ਸਾਰੀਆਂ ਦੀ ਗੱਲ ਕਰਨ ਦੇ ਆ, ਇਹਦਾ ਵੀ ਜਾਇਜ਼ ਹੀ ਆ ਜੀ ਰੇਟ।
ਅੱਛਾ ਅੱਛਾ ਜੀ। ਲਓ ਜੀ, ਫੇਸ ਕੁਆਲਿਟੀ ਕਰੋ ਚੈੱਕ। ਰੋਕਿਓ ਮਾੜਾ ਜਿਹਾ ਇਹਨੂੰ।
ਉਹ ਥੋੜਾ ਜਿਹਾ ਨਾ ਇਹ ਕਰਦੀ ਆ ਤਲਿਆਰੀ ਦਾ,
ਅੱਛਾ ਜੀ।
ਉਹ ਸੰਗਲ ਪਿਆ ਸੀ ਨਾ ਮਹੀਂ ਨੂੰ।
ਹਾਂਜੀ, ਡਿਟੇਲ ਦੇ ਦਿਓ ਜੀ ਇਹਦੀ।
ਡਿਟੇਲ ਭਾਜੀ ਸੂਆ ਦੂਜਾ, ਭੈਣ ਭਰਾਵਾਂ ਦੇ ਗਾੜੀ ਬਾਕੀ ਉਹ ਤੀਜਾ ਵਾਲੇ।
ਹਾਂਜੀ।
ਦੁੱਧ ਦੇ ਥੱਲੇ 7 ਲੀਟਰ ਜੇ ਤੇ ਬੱਚਾ ਨਹੀਂ ਹੈਗਾ, ਸੂਈ ਨੂੰ 2.5 ਮਹੀਨੇ ਹੋਏ ਜੀ।
ਸੂਈ ਨੂੰ 2.5 ਮਹੀਨੇ ਹੋਏ, ਬੱਚਾ ਨਹੀਂ ਹੈਗਾ। ਤੇ ਕਿਵੇਂ ਸੀਲ ਸਲਾਗ ਗਿਆ ਜੀ?
ਹਾਂਜੀ, ਮਿਲਦੀ ਭਾੜੇ। ਹਾਂ, ਮਿਲਦੀ ਭਾੜੇ ਤੇ।
ਮਿਲਦੀ ਪਹਾੜੇ ਤੇ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਥਣ ਕਰੋ ਜੀ ਚੈੱਕ। ਡਰਦੇ ਪਸ਼ੂ ਹਨਾ ਜੀ।
ਹਾਂਜੀ ਹਾਂਜੀ।
ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ। ਤੇ ਪ੍ਰਤਾਪ ਜੀ, ਰੇਟ ਫਿਰ ਕੀ ਕਰਦੇ ਜੀ ਇਹਦਾ?
ਰੇਟ ਭਾਜੀ ਇਹਦਾ ਕਰ ਦਈਏ 65,000।
ਹਾਂ ਨਾ ਵਾਲਾ ਜਾਇਜ਼ ਹੀ ਕਰ ਦੇਣਾ, 65 ਆਪਾਂ।
ਨਹੀਂ, 65 ਆਪਾਂ ਕੀਤਾ ਹੀ ਨਹੀਂ ਕਦੀ। 65 ਆਪਾਂ ਜਿੱਦਾਂ ਦੀ ਮੈਂ ਉਦਾਂ ਦਾ ਹੀ ਕਰਾਂਗੇ ਮੁੱਲ, ਉਹ ਨਹੀਂ ਗੱਲ ਕੋਈ।
ਹਾਂਜੀ
ਆਪਣੇ ਤੋਂ ਬੇਭਾ ਨਹੀਂ ਕੰਮ ਹੈਗਾ, ਦੱਸਾਂ ਗੱਲ ਕੀ ਆ। ਤਾਂ ਹੀ ਭੈਣ ਭਰਾ ਚਲੋ ਮਾਨ ਤਾਨ ਨਾਲ ਆਉਂਦੇ ਆ, ਜੁੜਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਤੇ ਗੱਲ ਹੈ ਜੀ।
ਆ ਹੁਣੇ ਆਪਾਂ ਦੀ ਵੀਡੀਓ ਨਹੀਂ ਪਾਈ, ਮੇਰਾ ਖਿਆਲ ਮੈਨੂੰ ਆਪਣੀ ਵੀਡੀਓ ਪਈ ਨੂੰ ਪਿਛਲੀ ਨੂੰ 4 ਦਿਨ ਹੋ ਗਏ ਕਿ 5 ਅੱਜ
ਹਾਂਜੀ, 4-5 ਦਿਨ ਹੋ ਗਏ।
ਆ। ਤੇ ਮੇਰਾ ਖਿਆਲ ਆ ਵੀ ਰੋਜ਼ ਦੇ 30-30 ਫੋਨ ਆਉਂਦੇ ਆ ਉਦਾਂ ਹੀ।
ਹਾਂਜੀ
ਤੇ ਥੋੜਾ ਜਿਹਾ ਸਾਡਾ ਟਾਈਮ ਨਹੀਂ ਹੁੰਦਾ, ਮਾਲ ਡੰਗਰ ਤੁਹਾਨੂੰ ਪਤਾ ਫਿਰ ਤੁਰ ਕੇ ਲੱਭਣਾ ਪੈਂਦਾ, ਭਾਅ ਪਾਏ ਲੈਣਾ ਹੁੰਦਾ।
ਹਾਂਜੀ
ਤੇ ਉਹ ਤਾਂ ਵੀਡੀਓ ਤਾਂ ਨਹੀਂ ਪਾਈ ਜਾਂਦੀ, ਇੱਕ ਨਾ ਭੈਣ ਭਰਾ ਨੂੰ ਇਦਾਂ ਇਹ ਆ ਵੀ ਡਿਟੇਲ ਸਾਰੀ ਪਤਾ ਲੱਗ ਜਾਂਦੀ ਆ।
ਹਾਂਜੀ ਹਾਂਜੀ
ਸਾਰਾ ਕੁਝ ਮੰਨ ਲਓ ਵੀਡੀਓ ਤੇ ਅਗਲਾ ਆਪਦੇ ਵੇਖ ਲੈਂਦਾ ਹੈ ਕਿ ਨਹੀਂ ਗੱਲ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਆਪਾਂ ਇਹਦੀ ਵੀ ਭਾਜੀ ਕੋਈ ਮੁੱਲ ਨਹੀਂ ਜ਼ਿਆਦਾ।
ਹਾਂਜੀ।
ਇਹ 50,000 ਦੇ ਵਿੱਚ ਆਪਾਂ ਇਹਦੀ ਪਹੁੰਚ ਕਰਨੀ ਆ।
50,000 ਦੇ ਵਿੱਚ ਪਹੁੰਚ, 100 ਕਿਲੋਮੀਟਰ ਦੇ ਵਿੱਚ।
100 ਕਿਲੋਮੀਟਰ ਤੱਕ। ਤੇ ਇੱਕ ਚੀਜ਼ ਆਪਾਂ ਭੈਣ ਭਰਾ ਨੂੰ ਦੱਸ ਦਈਏ ਵੀ 100 ਕਿਲੋਮੀਟਰ ਜਿਹੜਾ ਵਾ ਕਿਰਾਇਆ 3000 ਰੁਪਈਆ ਬਣਨਾ।
ਅੱਛਾ ਜੀ।
ਤੇ ਉਹਨਾਂ ਆਪਾਂ ਜਿੰਨਾ ਮੁੱਲ ਕੀਤਾ ਪਹਿਲੋਂ ਉਨੀ ਘਟਾ ਘਟਾ ਕੇ, ਜੇ ਕਿਸੇ ਕਿਰਾਏ ਤੋਂ ਬਿਨਾਂ ਖੜਨੀ ਗੱਡੀ ਆਪਦੀ, ਉਹਨਾਂ ਘਟਾ ਕੇ ਮੈਂ ਕਿਸੇ ਦਾ ਮੁੱਲ ਆਪਦਾ ਜੱਜ ਕਰ ਲਏ।
ਹਾਂਜੀ।
ਇਹ 50 ਵਾ ਤੇ 3 ਘਟਾ ਲਏ, 47,000 ਦੀ ਜੇ ਕਿਰਾਏ ਤੋਂ ਬਿਨਾਂ ਗੱਡੀ ਆਪਦੀ ਲੈ ਵੇ ਕੋਈ।
ਠੀਕ ਹੈ ਜੀ। ਠੀਕ ਹੈ ਜੀ। 47,000 ਦੀ ਕਿਰਾਏ ਤੋਂ ਬਿਨਾਂ ਜੇ ਗੱਡੀ ਆਪਣੀ ਲੈ ਆਉਣ।
ਹਾਂਜੀ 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 ਹਾਂਜੀ, ਦੱਸੋ ਤੁਸੀਂ। ਹਾਂ, ਵਧੀਆ ਪੂਰੀ ਮੰਨ ਲਓ ਜੰਮੀ ਪਲੀ ਬੇੜੇ ਬੇੜੇ ਜਿੱਡੀ ਮੈਂ ਆ ਹਿਸਾਬ ਨਾਲ, ਇਹ ਤੇ ਡੰਗਰਾਂ ਆ ਕੇ ਚਾਰ ਚੂਰ ਨਹੀਂ ਖਾਦਾ, ਕੋਈ ਜ਼ਿਆਦਾ ਭਾਅ ਨਹੀਂ ਜੀ, ਵੇਖ ਲਓ ਤੁਸੀਂ।
ਹਾਂਜੀ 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 ਹਾਂਜੀ,
ਹਾਂ, 50,000 ਦੀ ਭਾਜੀ ਅਫਸਰ ਕੱਟੀ ਆਉਂਦੀ ਆ, ਲੈਣ ਜਾਈਏ ਤੇ ਚੰਗੀ।
ਸਹੀ ਗੱਲ ਹੈ ਜੀ।
ਹਾਂਜੀ ਹਾਂਜੀ,
ਤੇ ਲਓ ਜੀ, ਕਰੋ ਚੈੱਕ। 47,000 ਰੇਟ।
47,000 ਜੀ ਉਦਾਂ ਫਿਕਸ ਰੇਟ 47 ਤੇ 50 ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ।
ਹਾਂਜੀ, 50 ਦੇ ਵਿੱਚ, 50 ਦੇ ਵਿੱਚ ਪਹੁੰਚ।
ਹਾਂਜੀ ਹਾਂਜੀ।
ਠੀਕ ਹੈ ਜੀ। ਚਲੋ ਜੀ, ਲਾਸਟ ਵਾਲੇ ਨਗ ਤੇ ਜੀ।
ਇਹ ਭਾਜੀ ਝੋਟੀ ਪਹਿਲਾ ਸੂਆ ਤੇ ਦੁੱਧ ਇਹਦੇ ਥੱਲੇ 8 ਆ ਕੋ 7 ਲਾ ਲੇ, ਤੇ ਸੂਈ ਨੂੰ ਇਹਨੂੰ ਵੀ 2.5 ਕੁ ਮਹੀਨੇ ਹੋਏ ਜੀ।
ਅੱਛਾ ਜੀ। ਅੱਛਾ ਜੀ। ਸੂਈ ਨੂੰ 2.5 ਕੁ ਮਹੀਨੇ ਹੋ ਗਏ ਆ ਜੀ।
ਹਾਂ, ਹਾਂਜੀ ਹਾਂਜੀ।
ਲੈ ਆਓ ਜੀ ਖੋਲ ਕੇ ਇਹਨੂੰ।
ਤੇ ਪਿਓਰ ਮੋਹਰਾ।
ਪਿਓਰ ਮੋਹਰਾ ਦਾ।
ਹਾਂਜੀ,
ਲਓ ਜੀ, ਕਰੋ ਜੀ ਚੈੱਕ। ਫਿਰ ਤੋਂ ਜਾਣਕਾਰੀ ਸਾਂਝੀ ਕਰ ਦਿਓ ਜੀ ਇਹਦੀ।
ਖਲੋ ਜੀ ਇੱਕ ਮਿੰਟ, ਮੈਂ ਨਾ ਥੋੜੀ ਥਾਂ ਤਲਕਣੇ ਆ ਤੇ ਕਾਹਲੀ ਕਾਹਲੀ ਤੁਰਦੇ।
ਹਾਂਜੀ, ਚਲੋ ਕੋਈ ਨਹੀਂ।
ਸੂਆ ਭਾਜੀ ਪਹਿਲਾਂ ਤੇ ਸੂਈ ਨੂੰ 2.5 ਮਹੀਨੇ, ਇਹਦਾ ਦੁੱਧ 8 ਲੀਟਰ ਆ, ਕੋ 7 ਵਾਲੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਅੱਛਾ ਜੀ।
ਹਾਂਜੀ
ਤੇ ਕਿਵੇਂ ਥਣ ਥੁਣ ਕਿਵੇਂ ਆ ਜੀ?
ਭਾਜੀ, ਸੀਲ ਸਲੱਗ ਤੇ ਆਵੇ, ਆਪਾਂ ਤੁਹਾਨੂੰ ਨਾ ਦਿਖਾ ਹੀ ਦੇਣੀ ਆ।
ਲਓ ਜੀ, ਇਹਨੂੰ ਮੋੜੋ ਜੀ ਇਹਨੂੰ।
ਆ ਵੇਖਿਓ,
ਲਓ ਜੀ,
ਲਓ ਜੀ, ਲਓ
ਕਰੋ ਚੈੱਕ ਜੀ। ਐ ਪੂਰੀ ਸੀਲ ਸਲੱਗ ਜੇ, ਹੱਥ ਹੀ ਰੱਖਤਾ ਜੇ ਵੀਰ ਨੇ ਵਿੱਚ।
ਲਓ, ਹੱਥ ਹੀ ਰੱਖਤਾ ਦੇ ਵਿੱਚ ਆਪਾਂ, ਲਓ,
ਤੇ ਜਿੱਥੇ ਖਿਲਾਰਤੀ ਕਰਮਾਂ ਵਾਲੀ ਖਲੋ ਗਈ ਉੱਥੇ।
ਕੋਈ ਗੱਲ ਹੀ ਨਹੀਂ। ਇਹ ਭਾਜੀ ਦੱਸਾਂ ਗੱਲ ਕੀ ਆ, ਜਿਹੜੀਆਂ ਚੀਜ਼ਾਂ ਨਾ ਨਸਲ ਵਾਲੀਆਂ ਤੇ ਕੁਆਲਿਟੀ ਵਾਲੀਆਂ, ਉਹਨਾਂ 'ਚ ਹੀ ਇਹ ਗੱਲ ਹੁੰਦੀ ਏ, ਥਾਂ ਦੀ ਨਹੀਂ ਗੱਲ ਹੁੰਦੀ ਦੂਜੀ।
ਹਾਂਜੀ ਹਾਂਜੀ ਹਾਂਜੀ, ਹਾਂ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ। ਜਿਹੜੀ ਕੁਆਲਿਟੀ ਵਾਲੀ ਚੀਜ਼ ਆ ਨਾ, ਉਹ ਭਾਵੇਂ ਛੋਟੀ ਜੀ ਕੱਟੀ ਆ ਨਾ ਇਹਦੀ, ਉਹਦੀ ਵੀ ਕੁਆਲਿਟੀ ਰਹਿਣੀ ਰਹਿਣੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਬਣੀ ਪੂਰੀ।
ਤੇ ਬਣੀ ਵੀ ਪੂਰੀ ਜੀ।
ਤੇ ਬਾਕੀ ਜਿਹੜਾ ਆਪਾਂ ਇਹਦਾ ਭਾਅ ਕਰ ਦੇਣਾ ਨਾ, ਇਹ ਹਿਸਾਬ ਨਾਲ ਆਫਰ ਹੀ ਆ ਸਾਰੇ ਮਾਲ ਦੇ ਵਿੱਚ, ਸਭ ਤੋਂ ਪਹਿਲਾਂ ਇਹ ਮੈਂ ਹੀ ਵਿਕਣੀ ਆ।
ਹਾਂਜੀ ਹਾਂਜੀ,
ਹਾਂਜੀ ਹਾਂਜੀ। ਹੋਰ ਕਿਸੇ ਦੇ ਫਾਰਮ ਤੇ ਹੋਵੇ ਤੇ ਜਿੰਨਾ ਰੇਟ ਤੁਹਾਨੂੰ ਵੀ ਦੱਸ ਦਿੰਦਾ, ਆਪਣੇ ਫਾਰਮ ਵਾਲਾ ਦੱਸ ਦਿੰਦਾ।
ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਬਿਲਕੁਲ ਜਾਇਜ਼ ਰੇਟ ਹੁੰਦਾ।
ਪਹਿਲੀ ਗੱਲ ਤੇ ਭਾਜੀ ਆਹ ਜਿਹੜੀਆਂ ਜਿਹੜੀਆਂ ਸੀਲੀਆਂ 10,000 ਤੇ ਦੀ ਸੀਲੀ ਦਾ ਮੁੱਲ ਹੀ ਆ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ।
ਲਓ ਜੀ, ਕਰੋ ਚੈੱਕ। ਤੇ ਸੀਲ ਸਲੱਗ ਜਾਣਕਾਰੀ ਫਿਰ ਤੋਂ ਸਾਂਝੀ ਕਰ ਦਿਓ ਮਾੜੀ।
ਸੂਆ ਭਾਜੀ ਪਹਿਲਾ ਜੇ, ਦੁੱਧ 8 ਲੀਟਰ ਆ, ਭਾਵੇਂ ਕੋ 7 ਲਾ ਲੇ, ਤੇ ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਥਣ ਥੁਣ ਓਕੇ ਆ, ਸੀਲ ਸਲੱਗ ਆਪਾਂ ਚੈੱਕ
ਪੂਰੇ ਜੀ ਪੂਰੇ, ਪੂਰੀ ਸਾਰੀ ਵੇਖੋ, ਬਿਊਟੀ ਵੇਖੋ, ਸਾਰਾ ਕੁਛ, ਸਾਰੀ ਗਲੀ ਪੂਰੀ ਆ।
ਪੂਰੀ ਪੂਰੀ।
ਠੀਕ ਹੈ ਜੀ। ਤੇ ਰੇਟ ਦੀ ਵੀ ਆਪਾਂ ਗੱਲਬਾਤ ਕਰ ਲਈਏ ਜੀ।
ਰੇਟ ਭਾਜੀ ਹੁਣ ਇਹਦਾ ਨਾ 70 ਕੀਤਾ ਤੇ ਕਰਨਾ ਕਿਹਦਾ ਕਿ ਨਹੀਂ?
ਨਹੀਂ, ਆਪਾਂ ਜਾਇਜ਼ ਹੀ ਕਰਨਾ ਇਹਦਾ ਰੇਟ।
ਹਾਂਜੀ, ਇਹ ਰੇਟ ਤੇ ਆਪਾਂ ਇਹਦਾ ਜਿਹੜਾ ਕਰ ਦੇਣਾ, ਤੂੰ ਵੀ ਆਖਣਾ ਵਾ ਵੀ ਘੱਟ ਕਰਤਾ ਜ਼ਿਆਦਾ।
ਰੇਟ ਜਾਇਜ਼ ਹੀ ਕਰਨਾ ਆਪਾਂ। ਅੱਛਾ ਜੀ।
ਹਾਂ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਲਓ ਜੀ। ਸਿੰਗ ਐ ਪੂਰੇ ਕੁੰਡੇ ਜੀ।
ਹਾਂਜੀ ਹਾਂਜੀ।
ਤੇ ਦੱਸੋ ਜੀ ਫਿਰ ਰੇਟ ਵੀ।
ਰੇਟ ਭਾਜੀ 53,000 ਦੇ ਵਿੱਚ ਇਹਦੀ ਪਹੁੰਚ ਹੋਣੀ ਹੈ, 100 ਕਿਲੋਮੀਟਰ ਤੱਕ।
53,000 ਦੇ ਵਿੱਚ 100 ਕਿਲੋਮੀਟਰ।
ਜੈਸ ਨੋ ਵਾਲਾ ਜਿਹੜਾ ਕੰਮ ਆ। ਤੇ ਜਿਹੜਾ ਰੇਟ ਵੀ ਆ ਜੈਸ ਨੋ ਵਾਲਾ, 50,000 ਦੀ ਉਦਾਂ ਦੇਣੀ ਆਪਾਂ ਖਰੀ ਪਰੀ, ਜਿਹਦੇ ਵਿੱਚੋਂ ਆਪਾਂ 100 ਰੁਪਈਆ ਛੋੜ ਕਰਾਂਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। 100 ਰੁਪਈਆ ਛੋੜ।
ਹਾਂਜੀ ਹਾਂਜੀ, ਹਾਂ, ਬਿਲਕੁਲ ਜਾਇਜ਼ ਰੇਟ ਹੈ ਜੀ।
ਬਿਲਕੁਲ ਬਿਲਕੁਲ, ਤੋਹਫੇ ਵਾਲਾ ਹੀ ਕੰਮ ਕਰਤਾ ਜੀ ਕਿ।
ਆਪਾਂ ਇਹ ਨਹੀਂ ਕੋਈ ਜ਼ਿਆਦਾ ਐਵੇਂ ਤੁਹਾਨੂੰ ਆਖੀ ਜਾਵਾਂਗੇ।
ਹਾਂਜੀ। ਹਾਂਜੀ।
ਮੰਗਣ ਨੂੰ ਭਾਵੇਂ 65 ਵੀ ਮੰਗ ਲਈਏ ਜੀ ਇਹਦਾ, 10,000 ਰੁਪਈਆ ਤੇ ਇਹਦਾ ਸੀਲਿੰਗਾਂ ਦਾ ਮੁੱਲ ਹੀ ਆ।
ਹਾਂਜੀ। ਸਹੀ ਗੱਲ ਹੈ ਜੀ।
ਹਾਂਜੀ ਹਾਂਜੀ।
ਤੇ ਪ੍ਰਤਾਪ ਜੀ, ਆਪਣੀ ਲੋਕੇਸ਼ਨ ਤੇ ਨੰਬਰ ਦੱਸ ਦਿਓ ਜੀ।
ਲੋਕੇਸ਼ਨ ਭਾਜੀ ਆਪਣੀ ਹੈਗੀ ਜੇ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਤੇ ਨਾਮ ਹੈਗਾ ਜੇ ਪ੍ਰਤਾਪ ਸਿੰਘ ਸ਼ਾਹ, ਤੇ ਫੋਨ ਨੰਬਰ ਜੇ 6284441127, 6284441127।
ਹਾਂਜੀ। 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 ਅੱਛਾ ਜੀ।
ਤੇ ਬਾਕੀ ਭਾਜੀ ਆਪਣੀਆਂ ਇਹੋ ਬੇਨਤੀਆਂ ਵੀ ਸਾਰਾ ਮਾਲ ਹੀ ਨਵਾਂ ਆਇਆ ਅੱਜ।
ਹਾਂਜੀ। ਹਾਂਜੀ।
ਜਿਹੜਾ ਕੋਈ ਭੈਣ ਭਰਾ ਆਪਣੇ ਨਾਲ ਫੋਨ ਕਰਦਾ, ਕੋਈ ਜੁੜਦਾ, ਆਪਦੀ ਘਰੇ ਵੀਡੀਓ ਵਿਖਾ ਕੇ ਤਸੱਲੀ ਕਰਕੇ ਤੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਵੇ, ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਜਾਵੇ।
ਹਾਂਜੀ। ਆਪਣੀ ਪੂਰੀ ਤਸੱਲੀ ਕਰਕੇ, ਹਨਾ ਜੀ, 100% ਤਸੱਲੀ ਕਰਕੇ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਇਹ ਬੇਨਤੀ ਆ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਹਾਂਜੀ।
ਤੇ ਬਾਕੀ ਕਿਸੇ ਵੀ ਭੈਣ ਭਰਾ ਨੇ ਕੋਈ ਡੰਗਰ ਲੈਣ ਬਾਰੇ, ਡੰਗਰ ਬਾਰੇ ਉਦਾਂ ਕੋਈ ਜਾਣਕਾਰੀ ਲੈਣੀ ਹੋਵੇ ਤੇ ਆਪਣਾ ਫੋਨ 24 ਘੰਟੇ ਖੁੱਲ੍ਹਾ ਜੀ, ਭੈਣ ਭਰਾਵਾਂ ਦੀ ਸੇਵਾ 'ਚ ਹਾਜ਼ਰ ਹਾਂ।
ਹਾਂਜੀ। ਹਾਂਜੀ।
ਤੇ ਕੋਈ ਗੱਲ ਨਹੀਂ, ਫੋਨ ਕਰੇ ਜਦੋਂ ਮਰਜ਼ੀ ਕਰੇ ਜੀ ਕੋਈ।
ਠੀਕ ਹੈ ਜੀ।
ਹਾਂਜੀ। ਤੇ ਬਾਕੀ ਇਹ ਆ ਵੀ ਚਲੋ ਮਾਲ ਤੁਹਾਨੂੰ ਪਤਾ ਆਉਂਦਾ ਜਾਂਦਾ ਰਹਿੰਦਾ, ਕਿਸੇ ਨੇ ਵੀ ਆਉਣਾ ਆਪਣੇ ਨੂੰ ਫੋਨ ਕਰਕੇ ਆਵੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਬਾਕੀ ਚਲੋ ਇਹ ਆ ਵੀ ਜਿੱਦਾਂ ਵੀ ਆ ਜੋ ਕੁਛ ਆਪਾਂ ਭੈਣ ਭਰਾਵਾਂ ਦੀ ਅਗਾੜੀ ਵਿਖਾਤਾ ਸਾਰਾ ਕੁਛ।
ਹਾਂਜੀ।
ਤੇ ਚਲੋ ਆਪਣੀ ਕੋਸ਼ਿਸ਼ ਹੁੰਦੀ ਆ ਆਪਣੀ ਭਾਅ ਜਾਇਜ਼ ਤੋਂ ਜਾਇਜ਼, ਤੇ ਚਲੋ ਆਪਾਂ ਲੈ ਕੇ ਆ ਗਏ ਆ।
ਬਾਕੀ ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ ਜੀ, ਆਪਾਂ ਤੇ ਅੱਜ ਕਸਰ ਨਹੀਂ ਛੱਡੀ ਕੋਈ ਵੀ।
ਨਹੀਂ, ਕੋਈ ਕਸਰ ਨਹੀਂ ਛੱਡੀ।
ਹਾਂਜੀ ਹਾਂਜੀ।
ਸਹੀ ਗੱਲ ਹੈ ਜੀ।
ਕਿਉਂਕਿ ਫੋਨ ਆਏ ਭੈਣ ਭਰਾਵਾਂ ਦੇ, ਸੱਚ ਪੁੱਛੋ ਆਪਾਂ ਨੂੰ ਯੂਪੀ ਤੀਕਰ ਫੋਨ ਆਏ ਬੰਦਿਆਂ ਨੇ, ਆ ਜਿਹੜੀ ਪਹਿਲੀ ਵੀਡੀਓ ਪਾਈ ਬਾਅਦ 'ਚ।
ਹਾਂਜੀ। ਹਾਂਜੀ। ਹਾਂਜੀ।
ਤੇ ਫੋਨ ਤੁਹਾਨੂੰ ਪਤਾ ਇਹ ਨਹੀਂ ਵੀ ਉੱਥੇ ਮਾਲ ਨਹੀਂ ਹੈਗਾ, ਫੋਨ ਭਾਅ ਨੂੰ ਹੀ ਆਉਣਾ ਭਾਜੀ, ਭਾਅ ਨੂੰ ਆਉਣਾ ਵਾ ਤੇ ਡੰਗਰ ਦੀ ਕੁਆਲਿਟੀ ਨੂੰ ਆਉਣਾ।
ਭਾਅ ਨੂੰ ਹੀ ਆਉਂਦਾ, ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਕੋਈ ਗੱਲ ਨਹੀਂ ਜੀ, ਬਾਕੀ ਇੰਨੀਆਂ ਬੇਨਤੀਆਂ ਕੋਈ ਗੱਲ ਨਹੀਂ, ਪ੍ਰਵਾਨ ਕਰਿਓ ਜੀ।
ਹਾਂਜੀ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇਹ ਹੀ ਅੱਜ ਦੇ 6 ਨਗ, ਪਿੰਡ ਝਾਮਕਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਤੇ ਜਾਣਕਾਰੀ ਵੀਰ ਨੇ ਸਾਂਝੀ ਕਰ ਹੀ ਦਿੱਤੀ ਹੈ ਜੀ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।